ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਖਾਈ ਤੋਂ ਕਵਰ ਕਰਨ ਲੱਗਿਆ ਜੀ, ਜ਼ਿਲ੍ਹੇ ਮੋਗੇ ਤੇ ਤਹਿਸੀਲ ਨਿਹਾਲ ਸਿੰਘ ਵਾਲੇ ਦੀ ਵੀਡੀਓ। ਇੱਕ ਤੁਹਾਨੂੰ ਸੂਈ ਸਵਾਈ ਮੱਝ ਦਿਖਾਵਾਂਗੇ। ਜੇਰ ਇਹਦੀ ਕੰਪਲੀਟ ਆ ਪਈ ਹੈ ਜੀ, ਬੱਠਲ 'ਚ ਜਮਾ ਪੂਰੀ ਫੁੱਲ ਜੇਰ ਪਈ ਵੀ ਆ। ਤੇ ਕਿਹੜਾ ਸੂਆ ਉਹ ਵੀ ਪੁੱਛਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ। ਹਾਂਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਆਪਣਾ ਹੈਗਾ ਜੀ ਚੁਰਾਸੀ ਦੋ ਉਨਾਸੀ ਇਕਾਹਠ ਪੰਜ ਸੌ ਦਸ।
ਤੇ ਪਿੰਡ ਆਪਣਾ ਜੀ?
ਪਿੰਡ ਖਾਈ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲੇ।
ਜ਼ਿਲ੍ਹਾ? ਨੇੜੇ ਆਪਾਂ ਨੂੰ ਇੱਧਰਲੇ ਪਾਸੇ ਦੀਨਾ ਸਾਹਿਬ ਤੇ ਇੱਧਰ ਆ ਗਈ ਪੱਤੋ।
ਇੱਧਰ ਪੱਤੋ ਆ ਜਾਂਦਾ ਜੀ, ਇੱਧਰ ਮਧੇਸ ਹੈ ਇੱਧਰੋਂ।
ਓਕੇ ਜੀ, ਓਕੇ ਜੀ। ਤੇ ਅੱਜ ਫਿਰ ਇੱਕ ਮੱਝ ਦਿਖਾ ਰਹੇ,
ਹਾਂਜੀ।
ਕਿਹੜਾ ਸੂਆ ਸੂਈ?
ਇਹ ਚੌਥਾ ਸੂਆ ਸੂਈ ਹੈ।
ਚੌਥਾ ਸੂਆ ਸੂਪੀ।
ਹਾਂਜੀ।
ਤੇ ਕਦੋਂ ਕੁ ਸੂਪੀ ਜੀ?
ਇਹ ਅੱਜ ਸਵੇਰੇ ਹੀ ਸੂਈ ਹੈ।
ਸਵੇਰੇ ਸੂਏ। ਤੇ ਤੀਜੇ ਸੂਏ ਦਾ ਬਾਈ ਦੁੱਧ ਦਾ ਕਿੰਨਾ ਕੱਢਿਆ ਵਾ?
ਤੀਜੇ ਸੂਏ ਜੀ ਪੰਦਰਾਂ ਸੋਲਾਂ ਲੀਟਰ ਦੁੱਧ ਸੀਗਾ ਜੀ।
ਪੰਦਰਾਂ ਸੋਲਾਂ ਲੀਟਰ। ਐਤਕੀ ਫਿਰ ਉਹਨਾਂ ਹੀ ਦੇ ਦੂ।
ਐਤਕੀ ਵੀ ਦੇ ਦੂ, ਵੱਧ ਹੀ ਦੇ ਦੂਗੀ।
ਕਿੰਨਾ ਕੁ ਬੋਲਾ ਕੱਢਿਆ ਤੜਕੇ ਫਿਰ?
ਅਸੀਂ ਤੜਕੇ ਛੇ ਕਿਲੋ ਦੇ ਨੇੜੇ ਬੋਲਾ ਕੱਢਤਾ ਜੀ।
ਤੇ ਲੇਵਾ ਫਿਰ ਐਚ ਐਫ ਬੈੜਾ ਵਰਗਾ ਹਨਾ।
ਹਾਂਜੀ।
ਖੋਲੋ ਜਿਹਦਾ ਤੋਰਾ ਕਰਾ ਦਈਏ ਚੈੱਕ, ਧਾਰਾ ਧੂਰਾ ਤੁਹਾਨੂੰ ਕਰਾ ਦਿਆਂ ਚੈੱਕ। ਸੂਆ ਰੇ ਨਾਲ ਚੌਥਾ ਤੇ ਵਜਨ ਬੁਜਨ ਦੀ ਚੰਗੀ ਆ। ਮਗਰ ਕੱਟਾ ਆ ਗਿਆ ਫਿਰ।
ਮਗਰ ਕੱਟਾ ਜੀ।
ਜੇਰ ਸਾਰੀ ਕੰਪਲੀਟ ਪੈ ਗਈ ਵੀਰ।
ਹਾਂਜੀ, ਜੇ ਰਾਹ ਦੇ ਬੱਠਲ ਚ ਪਈ।
ਆ ਦੇ ਓਕੇ ਜੀ। ਆ ਦੇਖੋ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਤੇ ਲੇਵਾ ਇੰਨਾ ਕਾ ਮੱਝ ਨੂੰ ਲੈ ਕੇ ਤੁਰਨਾ ਔਖਾ ਹੋਇਆ ਬਾਈ। ਆ ਦੇਖੋ ਦੂਜੀ ਸਾਈਡ ਦੇ ਆਪਾਂ ਥਣ ਤੁਹਾਨੂੰ ਕਰਾ ਦਈਏ ਚੈੱਕ। ਪਿੱਛੇ ਤੋਂ ਹਵਾਨਾ ਦੇਖੋਗੇ ਤੇ ਅੱਗੇ ਤੋਂ ਹਵਾਨਾ ਦੇਖੋਗੇ, ਅੱਗੇ ਪਿੱਛੇ ਦਾ ਆਪਾਂ ਹਵਾਨਾ ਕਹਿ ਸਕਦੇ ਆ। ਆ ਦੇਖੋ ਜੀ, ਕਰੋ ਤੋਰਾ ਤਾਰਾ ਚੈੱਕ। ਕੱਦ ਕਾਠ ਵੀ ਠੀਕ ਆ। ਫੇਸ ਦੀ ਕੁਆਲਿਟੀ ਕਰੋ ਚੈੱਕ। ਲਾ ਲਓ ਫਿਰ ਵੀਰੋ ਬੱਚਾ ਇਹਨੂੰ ਧਾਰਾ ਕਰਾ ਦਿਆਂਗੇ ਚੈੱਕ। ਆ ਦੇਖੋ ਵੀਰੋ ਬੱਚਾ ਚੁੰਗਦਾ, ਤੁਸੀਂ ਦੇਖ ਸਕਦੇ ਹੋ। ਬੱਚਾ ਫਿਰ ਰੱਜਿਆ ਵਾ ਬੜਾ ਹਨਾ, ਬੱਚਾ ਰੱਜਿਆ ਬਹੁਤ ਜੀ।
ਹਾਂਜੀ।
ਤੇ ਤੜਕੇ ਚਗਾਤਾ ਜੀ ਪੂਰਾ।
ਹਾਂਜੀ।
ਆਹ ਦੇਖੋ ਧਾਰਾਂ ਧੂਰਾਂ ਕਰੋ ਚੈੱਕ, ਕੰਪਲੀਟ ਧਾਰਾਂ। ਦੂਜਾ ਜੋ ਮਾਰ ਗਏ
ਹਾਂ।
ਮੂਰਲਾਂ ਚ ਹੋਰ ਮਾਰ ਥੱਲੇ ਦਾ ਫਿਰ ਮੋਗੇ ਵਰਗੀ ਆ ਹਨਾ।
ਹਾਂਜੀ, ਪੂਰੀ ਰੂੰ ਵਰਗੀ ਧਾਰ ਆ ਜੀ।
ਓਕੇ ਓਕੇ ਜੀ। ਤੇ ਆਹ ਦੇਖੋ ਜੀ ਮਗਰ ਬੱਚਾ ਵੀ ਕੱਟਾ ਜੀ। ਤੇ ਡਿਮਾਂਡ ਬਾਈ ਫਿਰ ਇਹਦੀ
ਡਿਮਾਂਡ ਇਹਦੀ ਫੋਨ ਤੇ ਕਰਾਂਗੇ।
ਹੋਊ ਜਾਇਜ਼ ਹੀ ਜਮਾ ਬਾਬੇ ਵੇਚਣ ਵਾਲੇ ਵੀ ਹੋਊ।
ਜਮਾ ਜਾਇਜ਼।
ਦੁੱਧ ਫਿਰ ਐਤਕੀ ਦੇ ਦੂ ਚੰਗਾ।
ਦੁੱਧ ਦੇ ਦੂਗੀ ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਦੇ ਦੂਗੀ।
ਓਕੇ ਜੀ, ਪੰਦਰਾਂ ਸੋਲਾਂ ਕਿਲੋ ਦੀ ਉਮੀਦ ਤੁਸੀਂ ਲਾ ਸਕਦੇ ਆ। ਲੇਵਨ ਦੇ ਕੇ ਇਧਰ ਨੂੰ ਕਰੀ ਇੱਕ ਵਾਰੀ ਹੋਰ ਦਿਖਾ ਦਈਏ ਲੇਵਾ। ਆਹ ਦੇਖੋ ਜੀ ਥਣ ਹਵਾਨੇ ਸਾਫ਼। ਤੇ ਨੰਬਰ ਬਾਈ ਫੇਰ ਬੋਲ ਦਿਓ।
ਨੰਬਰ ਹੈਗਾ ਜੀ ਆਪਣਾ ਚੁਰਾਸੀ ਦੋ ਉਨਾਸੀ ਇਕਾਹਠ ਪੰਜ ਸੌ ਦਸ।
ਕਾ ਪਿੰਡ ਖਾਈ। ਇੱਕ ਝੋਟ ਇੱਕ ਝੋਟ ਮੱਝ ਸੀ, ਇੱਕ ਤੁਹਾਨੂੰ ਦਿਖਾਤੀ।
ਪਿੰਡ ਖਾਈ।
ਧੰਨਵਾਦ।